ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਦਾਰ ਰਮੇਸ਼ ਸਿੰਘ ਅਰੋੜਾ, ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਮੰਤਰੀ ਪੰਜਾਬ ਸਰਕਾਰ ਪਾਕਿਸਤਾਨ। ਸਭ ਤੋਂ ਪਹਿਲਾਂ ਤਾਂ ਮੈਂ ਸੰਗਤ ਜੀ ਅੱਜ ਤੁਹਾਡੇ ਚਰਨਾਂ 'ਚ ਬੇਨਤੀ ਕਰਾਂ ਕਿ ਸਵੇਰ ਤੋਂ ਤੁਹਾਡੇ ਨਾਲ ਵਿਚਰ ਰਹੇ ਹਾਂ। ਸਵੇਰ ਆਪਾਂ ਜਦੋਂ ਜਿਹੜੇ ਬਿਆਸੀ ਤੋਂ ਲੈ ਕੇ ਸੌ ਤੱਕ ਜਿਹੜੇ ਸਾਡੇ ਸ਼ਰਧਾਲੂ, ਗੁਰੂ ਘਰ ਦੇ ਗ੍ਰੰਥੀਏ, ਕੀਰਤਨੀਏ, ਲਾਂਗਰੀ, ਸੇਵਾਦਾਰ ਸਾਰੇ ਗੁਰਦੁਆਰਾ ਕਰਤਾਰਪੁਰ ਸਾਹਿਬ ਜਿਹੜਾ ਫਲੱਡ ਆਇਆ, ਹੜ੍ਹ ਬਾੜ ਆਈ ਹੈ, ਉੱਥੇ ਫਸੇ ਹੋਏ ਸਨ। ਸੋ ਮੈਂ ਆਪਣੀ ਮੁੱਖ ਮੰਤਰੀ ਪੰਜਾਬ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਦਾ ਧੰਨਵਾਦ ਕਰਦਾ, ਜਿਹੜਾ ਉਹਨਾਂ ਦੀ ਟਾਈਮਲੀ ਇਨਵੋਲਵਮੈਂਟ, ਉਹਨਾਂ ਦਾ ਪਰਸਨਲ ਇੰਟਰਸਟ, ਜਿਹਦੇ ਬਦੌਲਤ ਪੂਰੇ ਪੰਜਾਬ ਦੀ ਮਸ਼ੀਨਰੀ ਮੋਬਿਲਾਈਜ਼ ਹੋਈ ਔਰ ਅਸੀਂ ਉਸ ਆਪਰੇਸ਼ਨ ਨੂੰ ਸ਼ੁਰੂ ਕੀਤਾ। ਇਸ ਦੇ ਨਾਲ ਨਾਲ ਮੈਂ ਆਪਣੇ ਵਜ਼ੀਰ ਆਜ਼ਮ ਪਾਕਿਸਤਾਨ ਸ਼ਹਿਬਾਜ਼ ਸ਼ਰੀਫ ਸਾਹਿਬ ਦਾ ਔਰ ਆਪਣੇ ਫੀਲਡ ਮਾਰਸ਼ਲ ਜਨਰਲ ਆਸਿਮ ਮੁਨੀਰ ਸਾਹਿਬ ਦਾ ਧੰਨਵਾਦ ਕਰਦਾ। ਆਪਣੇ ਕੇਂਦਰ ਦੇ ਮੰਤਰੀ, ਜਿਹੜੇ ਕਿ ਇਸ ਇਲਾਕੇ ਦੇ ਮੈਂਬਰ ਪਾਰਲੀਮੈਂਟ ਵੀ ਨੇ, ਜਨਾਬ ਅਹਿਸਨ ਇਕਬਾਲ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ। ਇੱਥੋਂ ਦੇ ਕਮਿਸ਼ਨਰ, ਡਿਪਟੀ ਕਮਿਸ਼ਨਰ ਤੇ ਸਾਰੀ ਟੀਮ ਦਾ ਧੰਨਵਾਦ ਕਰਦਾ। ਪਾਕ ਫੌਜ ਦੇ ਉਹਨਾਂ ਜਵਾਨਾਂ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਉਸ ਆਪਰੇਸ਼ਨ 'ਚ ਰਹੇ। ਔਰ ਆਪਾਂ ਜਿਹੜੇ ਅੱਸੀ ਤੋਂ ਸੌ ਜਿਹੜੇ ਫਸੇ ਹੋਏ ਸਨ, ਅੱਜ ਅਸੀਂ ਉਹਨਾਂ ਨੂੰ ਉੱਥੋਂ ਰੈਸਕਿਊ ਕੀਤਾ। ਰੈਸਕਿਊ ਕਰਕੇ ਸੰਗਤਾਂ ਨੂੰ, ਕੁਝ ਸੰਗਤਾਂ ਕਰਤਾਰਪੁਰ ਸਾਹਿਬ ਤੋਂ ਨਾਰੋਵਾਲ ਆਈਆਂ, ਕੁਝ ਸੰਗਤਾਂ ਪੰਜਾ ਨਨਕਾਣਾ ਸਾਹਿਬ ਭੇਜੀਆਂ। ਲੇਕਿਨ ਇੱਕ ਗੱਲ ਜਿਹੜੀ ਦੱਸਣਯੋਗ ਹੈ, ਗੁਰੂ ਨਾਨਕ ਪਾਤਸ਼ਾਹ ਦੇ ਅਸਥਾਨ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ, ਜਿਹੜਾ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਨੜਿਨਵੇਂ ਤੱਕ ਬੰਦ ਰਿਹਾ, ਉੱਨੀ ਸੌ ਨੜਿਨਵੇਂ 'ਚ ਪਹਿਲੀ ਦਫਾ ਇਸ ਗੁਰੂ ਘਰ ਨੂੰ ਖੋਲ੍ਹਿਆ ਗਿਆ ਔਰ ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਜਿਹੜਾ ਕੋਰੀਡੋਰ ਬਣਿਆ ਸੰਗਤਾਂ ਵਾਸਤੇ, ਇਹ ਬਣਾਇਆ ਗਿਆ ਪਾਕਿਸਤਾਨ ਸਰਕਾਰ ਵੱਲੋਂ ਤਾਂ ਕਿ ਦੁਨੀਆ ਭਰ ਦਾ ਸਿੱਖ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕੇ। ਅੱਜ ਜਦੋਂ ਅਸੀਂ ਸਾਰੇ ਗੁਰੂ ਘਰ ਤੋਂ ਨਿਕਲ ਰਹੇ ਸਾਂ ਤਾਂ ਅੱਖਾਂ ਦੇ ਵਿੱਚ ਹੰਝੂ ਸਨ, ਹਿਰਦਾ ਬਲੁੰਦਰਿਆ ਸੀ। ਗੁਰੂ ਨਾਨਕ ਪਾਤਸ਼ਾਹ ਦੇ ਉਹ ਸਥਾਨ ਜਿਹੜਾ ਪਿਛਲੇ ਛੱਬੀ ਸਾਲ ਤੋਂ ਅੰਮ੍ਰਿਤ ਵੇਲਾ, ਸੰਧਿਆ ਦਾ ਵੇਲਾ ਔਰ ਰੋਜ਼ਾਨਾ ਰਾਤ ਨੂੰ ਜੋਤ ਜਗਦੀ ਗੁਰੂ ਨਾਨਕ ਪਾਤਸ਼ਾਹ ਦੀ ਸਮਾਧ ਤੇ, ਗੁਰੂ ਨਾਨਕ ਪਾਤਸ਼ਾਹ ਦੇ ਮਜ਼ਾਰ ਤੇ, ਅੱਜ ਨਾ ਉੱਥੇ ਜੋਤ ਜਗੀ, ਨਾ ਉੱਥੇ ਸੰਧਿਆ ਦਾ ਵੇਲਾ ਹੋਇਆ, ਨਾ ਉੱਥੇ ਅੰਮ੍ਰਿਤ ਵੇਲਾ ਹੋਇਆ ਔਰ ਨਾ ਅੱਜ ਉੱਥੇ ਬੱਤੀ ਹੈ, ਨਾ ਉੱਥੇ ਅੱਜ ਲੰਗਰ ਹੈ। ਸੋ ਮੋਦੀ ਸਾਹਿਬ, ਅਸੀਂ ਜੇ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਸੀ ਕਿ ਸੰਗਤਾਂ ਭੇਜੋ, ਤੁਸੀਂ ਢਾਈ ਲੱਖ ਦਾ ਢਾਈ ਲੱਖ ਕਿਊਸਕ ਦਾ ਰੇਲਾ ਭੇਜਿਆ, ਜਿਹਨੇ ਨਾ ਸਿਰਫ ਗੁਰੂ ਨਾਨਕ ਪਾਤਸ਼ਾਹ ਦੇ ਇਸ ਪਵਿੱਤਰ ਸਥਾਨ ਅੱਜ ਨੌਂ ਫੁੱਟ ਪਾਣੀ ਖੜਾ, ਅੱਜ ਆਲੇ ਦੁਆਲੇ ਬਾਰਾਂ ਬਾਰਾਂ ਫੁੱਟ ਪਾਣੀ ਖੜਾ। ਅਗਰ ਤੁਸੀਂ ਇਹ ਪਾਣੀ ਜਿਹੜਾ ਕਿ ਪਾਕਿਸਤਾਨ ਭੇਜਿਆ ਢਾਈ ਲੱਖ ਕਿਊਸਕ, ਅਗਰ ਤੁਸੀਂ ਜਿਹੜੀਆਂ ਤੁਹਾਡੀਆਂ ਦੋ ਨਹਿਰਾਂ ਜਿਹੜੀਆਂ ਕਿ ਰਾਜਸਥਾਨ ਨੂੰ ਜਾਂਦੀਆਂ, ਇੱਕ ਜਿਹੜੀ ਇੰਦਰਾ ਗਾਂਧੀ ਜਿਹੜੀ ਨਹਿਰ ਹੈ, ਦੂਸਰੀ ਜਿਹੜੀ ਤੁਹਾਡੀ ਵਾਈ ਐਸ ਐਲ ਜਿਹੜੀ ਨਹਿਰ ਹੈ, ਜਿਹਨੇ ਕਿ ਰਾਜਸਥਾਨ ਨੂੰ ਸੈਰਾਬ ਕਰਦੀ ਹੈ, ਜਿਹੜਾ ਕਿ ਪੰਜਾਬ ਦਾ ਪਾਣੀ ਉੱਧਰ ਤੁਸੀਂ ਪਹਿਲੇ ਡਾਇਵਰਟ ਕਰਦੇ ਸੋ, ਅੱਜ ਵੀ ਉਹਨਾਂ ਨਹਿਰਾਂ 'ਚ ਗੁੰਜਾਇਸ਼ ਐਸੀ ਪਾਣੀ ਭੇਜੇ ਜਾ ਸਕਦਾ ਸੀ। ਲੇਕਿਨ ਮੈਨੂੰ ਸਮਝ ਨਹੀਂ ਆ ਰਹੀ ਕਿ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਕਿਉਂ ਡੁੱਬਿਆ। ਅੱਜ ਅਗਰ ਤੁਸੀਂ ਉਹਨਾਂ ਨਹਿਰਾਂ ਨੂੰ ਪਾਣੀ ਦਿੱਤਾ ਹੁੰਦਾ ਤੇ ਅੱਜ ਚੜ੍ਹਦੇ ਪੰਜਾਬ ਦਾ ਕਿਸਾਨ, ਜਿਹਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀਆਂ, ਅੱਜ ਰੋਂਦਾ ਪਿਆ।
ਅੱਜ ਉਹ ਹਾਹਾਕਾਰ ਕਰ ਰਿਹਾ ਹੈ। ਇਸੇ ਤਰੀਕੇ ਨਾਲ ਲਹਿੰਦੇ ਪੰਜਾਬ ਦਾ ਜਿੱਥੇ ਕਿਸਾਨ ਰੋ ਰਿਹਾ ਹੈ, ਅੱਜ ਲਹਿੰਦੇ ਪੰਜਾਬ ਦਾ ਗੁਰੂ ਨਾਨਕ ਪਾਤਸ਼ਾਹ ਦਾ ਸਤਾਤਾ ਸ਼ਰਧਾਲੂ ਵੀ ਰੋ ਰਿਹਾ। ਅੱਜ ਉਹਦੇ ਅੱਖਾਂ 'ਚ ਵੀ ਹੰਝੂ ਨੇ। ਤੁਸੀਂ ਤਿੰਨ ਦਰਿਆ, ਦਰਿਆ ਸਤਲੁਜ, ਦਰਿਆ ਰਾਵੀ, ਦਰਿਆ ਚਨਾਬ, ਤਿੰਨਾਂ 'ਚ ਪਾਣੀ ਛੱਡ ਕੇ ਅੱਜ ਲਹਿੰਦੇ ਪੰਜਾਬ ਨੂੰ ਡੁਬੋਣ ਦੀ ਕੋਸ਼ਿਸ਼ ਕੀਤੀ। ਅਸੀਂ ਤੁਹਾਡੇ ਫਿਰ ਬੇਨਤੀ ਕਰਾਂਗੇ, ਮੋਦੀ ਸਾਹਿਬ, ਤੁਸੀਂ ਇਸ ਵਕਤ ਭਾਰਤ ਦੇ ਵਜ਼ੀਰ ਆਜ਼ਮ ਹੋ, ਆਪਾਂ ਮਿਲ ਕੇ ਸਰਬੱਤ ਦੇ ਭਲੇ ਦੀ ਗੱਲ ਕਰੀਏ, ਰਾਦਰ ਕਿ ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਉਸ ਪਵਿੱਤਰ ਸਥਾਨ ਨੂੰ ਡੁਬੋਣ ਦੀ ਗੱਲ ਕਰੀਏ। ਸੋ ਸੰਗਤ ਜੀ, ਇੱਕ ਵਾਰੀ ਫਿਰ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਇਹ ਪਾਣੀ ਤਾਂ ਤਿੰਨ ਚਾਰ ਦਿਨ 'ਚ ਉਤਰ ਜਾਏਗਾ। ਜਿਸ ਤਰ੍ਹਾਂ ਹੀ ਪਾਣੀ ਉਤਰਦਾ, ਅਸੀਂ ਦੁਬਾਰਾ ਦੁਬਾਰਾ ਸੇਵਾ ਆਰੰਭ ਕਰਾਂਗੇ। ਸੋ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਜਿੱਦਾਂ ਹੀ ਸੇਵਾ ਆਰੰਭ ਕਰਾਂਗੇ, ਆਪਾਂ ਫਿਰ ਗੁਰੂ ਨਾਨਕ ਪਾਤਸ਼ਾਹ ਦੇ ਇਸ ਪਵਿੱਤਰ ਸਥਾਨ ਨੂੰ ਦੁਬਾਰਾ ਉੱਥੇ ਅੰਮ੍ਰਿਤ ਵੇਲਾ ਵੀ ਕਰਾਂਗੇ, ਸੰਧਿਆ ਦਾ ਵੇਲਾ ਵੀ ਕਰਾਂਗੇ, ਅਰਦਾਸ ਵੀ ਕਰਾਂਗੇ। ਦੁਨੀਆ ਭਰ ਦਾ ਹਰ ਸ਼ਰਧਾਲੂ ਵੀ ਇੱਥੇ ਆਏਗਾ। ਔਰ ਇੱਕ ਵਾਰੀ ਫਿਰ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਸਰਬੱਤ ਦੇ ਭਲੇ ਦਾ ਸੁੱਖ ਮੰਗੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।